ਦੇ ਵਿੱਚ ਨਵੀਂ ਅਪਡੇਟ ਆਈ ਹੈ। ਤੁਹਾਨੂੰ ਦੱਸਦੀ ਕਿ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਜਿਹੜੇ ਸਬੂਤ ਮਿਲੇ ਨੇ, ਉਹ ਤੇਜ਼ ਧਾਰ ਹਥਿਆਰ ਮਿਲੇ ਨੇ। ਉਹਨਾਂ ਦਾ ਜਿਹੜਾ ਇੱਕ ਸੇਵਾਦਾਰ ਸੀ ਰਮਨਦੀਪ ਸਿੰਘ, ਮਹਿਜ ਨਾਬਾਲਗ ਸੀ ਉੱਨੀ ਵੀਹ ਸਾਲਾਂ ਦਾ, ਉਹ ਫਰਾਰ ਹੈ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ। ਤਾਂ ਪਰਿਵਾਰਕ ਮੈਂਬਰ ਨੇ ਸੰਤ ਬਲਵਿੰਦਰ ਸਿੰਘ ਨੇ ਜਿਹੜੇ ਜਿਹੜੇ ਇਹ ਇੱਥੇ ਗੁਰਦੁਆਰਾ ਸਾਹਿਬ ਦੇ ਜੋ ਬਲਵਿੰਦਰ ਸਿੰਘ ਖਾਲਸਾ ਜੋ ਇਹ ਮੁਖੀ ਸੀ, ਇਹਨਾਂ ਦੇ ਪਰਿਵਾਰ ਦਾ ਕਹਿਣਾ ਹੈ ਕਿ ਕਤਲ ਕਿਸੇ ਤੋਂ ਕਰਵਾਇਆ ਗਿਆ, ਪਰ ਪੁਲਿਸ ਕਹਿ ਰਹੀ ਹੈ ਕਿ ਇਹਨਾਂ ਦੋਨਾਂ ਦੀ, ਚੇਲੇ ਤੇ ਬਾਬੇ ਦੀ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ, ਤਾਂ ਕਰਕੇ ਜਿਹੜੇ ਡੇਰੇ ਦੇ ਮੁਖੀ ਨੇ ਉਹਨਾਂ ਦਾ ਜਿਹੜਾ ਕਤਲ ਕੀਤਾ ਹੈ, ਉਹ ਕੀਤਾ ਹੈ ਉਹਨਾਂ ਦੇ ਸੇਵਾਦਾਰ ਨੇ। ਕਿਸੇ ਨੇ ਕਤਲ ਨਹੀਂ ਕਰਵਾਇਆ, ਸਗੋਂ ਉਸਨੇ ਹੀ ਇਸ ਦਾ ਕਤਲ ਕੀਤਾ ਹੈ।
ਮਹਾਰਾਜ, ਇਹ ਤਾਂ ਸਾਡੇ ਗੁਰਦੁਆਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਬਹੁਤ ਮਾੜੀ ਗੱਲ ਕਰ ਗਿਆ ਚੇਲਾ, ਨਾਲ ਆਉਂਦਾ ਹੀ ਚੱਲ ਜਾਂਦਾ, ਆਉਂਦਾ ਹੀ ਚੱਲ ਜਾਂਦਾ ਸੀ। ਬਹੁਤ ਮਾੜੀ ਗੱਲ ਹੋਈ ਹੈ ਜੀ। ਉਹ ਟਾਈਮ ਤੇ ਸਵਾਸ ਹੈ ਨਹੀਂ ਜਦੋਂ ਅਸੀਂ ਆਏ, ਅਸੀਂ ਪੰਦਰਾਂ ਵੀਹ ਮਿੰਟ ਦੇ ਵਿੱਚ ਹੀ ਆ ਗਏ ਜੀ ਤੇ ਸਵਾਸ ਹੈ ਨਹੀਂ, ਸਵਾਸ ਛੱਡ ਗਏ। ਇਹ ਖੰਜਰ ਜਾਪਦਾ ਜੀ, ਇੱਕ ਪੇਟ ਲੈ ਗਿਆ ਚ ਘੁਮਾਇਆ ਉਹਨਾਂ ਦੀ ਲੈ ਕੇ ਗਿਆ ਜੀ। ਅਸੀਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ ਜੀ, ਮਹਾਰਾਜ ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਤਕਰੀਬਨ ਸਤਾਰਾਂ ਅਠਾਰਾਂ ਸਾਲ ਦੀ ਜਾਪਦੀ ਹੈ ਜੀ।
ਹੁਣ ਤੱਕ ਜਾਂਚ ਵਿੱਚ ਕੀ ਕੀ ਆਇਆ ਜੀ?
ਉਹ ਇਹ ਬੜੀ ਮੰਦਭਾਗੀ ਘਟਨਾ ਹੈ। ਅ, ਬਾਬਾ ਬਲਵਿੰਦਰ ਜੀ ਜਿਹੜੇ ਇੱਥੇ ਮੁੱਖ ਸੇਵਾਦਾਰ ਸੀ ਅ, ਇਸ ਗੁਰਦੁਆਰਾ ਸਾਹਿਬ ਦੇ, ਉਹਨਾਂ ਦਾ ਰਾਤ ਅ, ਕਤਲ ਹੋ ਗਿਆ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਇਸ ਕਤਲ ਜਿਹੜਾ ਮੁੱਖ ਦੋਸ਼ੀ ਆ ਉਹ ਰਮਨਜੀਤ ਆ, ਅ, ਸਲਾਹਪੁਰ ਪਿੰਡ ਦਾ ਰਹਿਣ ਵਾਲਾ। ਉਹ ਉਹਨਾਂ ਦਾ ਅ, ਸੇਵਾਦਾਰ ਸੀਗਾ। ਉਹਨਾਂ ਦੀ ਰਾਤ ਨੂੰ ਜੋ ਦ- ਅ, ਸਾਨੂੰ ਹੁਣ ਤੱਕ ਨਜ਼ਰ ਆ ਰਿਹਾ ਕਿ ਸ਼ਾਇਦ ਉਹਨਾਂ ਦੀ ਸੇਵਾ ਕਰ ਰਿਹਾ ਸੀ ਅੰਦਰ, ਤੇ ਉਸ ਤੋਂ ਬਾਅਦ ਉਹਨੇ ਉਹਨਾਂ ਦਾ ਮਰਡਰ ਕਰਤਾ। We have ample evidence, ਸਾਡੇ ਕੋਲ ਪੂਰਾ ਕਲੀਅਰ ਐਵੀਡੈਂਸ ਹੈ ਕਿ ਮਰਡਰ ਉਹਨੇ ਕੀਤਾ, ਕਿਉਂਕਿ ਉਹ ਉਸ ਤੋਂ ਬਾਅਦ ਉਹ ਦੌੜਦਾ ਵੀਡੀਓ 'ਚ ਨਜ਼ਰ ਆ ਰਿਹਾ, ਬਦਹਵਾਸ ਜਿਹਾ ਹੋਇਆ। ਜਿਸ ਤਰ੍ਹਾਂ ਇਨਸਾਨ ਗਲਤੀ ਕਰ ਬੈਠਦਾ, ਉਹਨੂੰ ਅਹਿਸਾਸ ਹੋ ਜਾਂਦਾ ਕਿ ਮੈਂ ਅ, ਗਲਤੀ ਕੀਤੀ ਹੈ। ਉਹਦੇ ਮੁਤਾਬਕ ਉਹ ਦੌੜਦਾ ਇੱਧਰ ਉੱਧਰ ਦੌੜਦਾ ਫਰੰਟ ਤੇ, ਫਿਰ ਉਸ ਤੋਂ ਬਾਅਦ ਪਿੱਛੋਂ ਦੀ ਗੇਟ ਤੋਂ ਉਹ ਨਿਕਲ ਕੇ ਚਲਾ ਗਿਆ ਹੈਗਾ। ਮਰਡਰ ਦਾ ਅਸੀਂ ਪਰਚਾ ਦਰਜ ਕਰ ਲਿਆ। ਜਿਹੜਾ ਦੋਸ਼ੀ ਆ ਉਹਦੇ ਉੱਪਰ ਰੇਡ ਕੀਤੇ ਜਾ ਰਹੇ ਆ। We have rounded up some people and very soon we will catch.
Sir, ਕੀ ਕਾਰਨ ਰਹੇ ਨੇ ਮਰਡਰ ਦੇ?
ਦੇਖੋ ਜੀ, ਅਸਲ ਤੇ ਜਿਹੜੀ ਵਜ੍ਹਾ ਹੈਗੀ ਆ, ਉਹ ਜਦੋਂ ਅਸੀਂ ਉਹਨੂੰ ਫੜਾਂਗੇ, ਅਕਿਊਜ਼ਡ ਦੀ ਪੁੱਛਗਿੱਛ ਕਰਾਂਗੇ, ਉਹਦੇ ਨਜ਼ਰ ਆਏਗਾ। ਬਟ it is clear ਕਿ ਜੋ ਕੁਝ ਹੋਇਆ ਉਹ ਬੰਦ ਕਮਰੇ ਦੇ ਅੰਦਰ ਹੋਇਆ। ਉਹ ਸ਼ਾਇਦ ਉਹਨਾਂ ਦੀ ਲੱਤਾਂ ਦੀ ਮਸਾਜ ਕਰ ਰਿਹਾ ਸੀਗਾ।
ਕਿਸੇ ਗੱਲ ਤੋਂ ਕੋਈ ਤਕਰਾਰ ਹੋਇਆ ਹੋਵੇਗਾ, ਇਹ ਅਕਿਊਜ਼ ਦੇ ਫੜੇ ਜਾਣ ਤੇ ਪਤਾ ਚੱਲੇਗਾ। But one thing is sure, ਇਹਦੇ 'ਚ ਕੋਈ ਵੀ ਹੋਰ ਐਂਗਲ ਨਹੀਂ ਹੈ।
ਸਰ, ਜਿਹੜਾ ਅਕਿਊਜ਼ਡ ਹੈ,
ਇਹ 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 ਗੱਲ ਇੱਕ ਪਲੀਜ਼ ਇੱਕ ਸੈਕਿੰਡ, ਮੈਂ ਇਸ ਗੱਲ ਨੂੰ ਦੁਬਾਰਾ ਦੁਹਰਾਉਣਾ ਚਾਹਾਂਗਾ ਕਿ ਇਸ ਮਰਡਰ 'ਚ ਕੋਈ ਵੀ ਹੋਰ ਐਂਗਲ ਨਹੀਂ ਹੈ।
ਡੇਲੀ ਪੋਸਟਾਂ ਕਰਿਓ,
It is a simple murder, natural murder.
Daily ਪੋਸਟਾਂ ਕਰਿਓ।
ਔਰ ਉਹਦੀ ਕੀ ਵਜ੍ਹਾ ਮਰਡਰ ਦੀ, ਜਦੋਂ ਰਮਨਜੀਤ ਪਕੜਿਆ ਜਾਏਗਾ ਤਾਂ ਤੁਹਾਡੀ ਸਾਰੀ ਗੱਲ ਤੁਹਾਡੇ ਸਾਹਮਣੇ ਅਸੀਂ ਅ, ਖੋਲ ਕੇ ਲਿਆ ਦਿਆਂਗੇ।
ਸਰ, ਜਿਹੜਾ ਅਕਿਊਜ਼ਡ ਹੈ, ਕੁਝ ਪਤਾ ਲੱਗ ਰਿਹਾ ਕਿ ਇਹਦੇ ਤੇ ਪਹਿਲਾਂ ਵੀ ਕੋਈ ਅ, ਮਾਮਲੇ ਦਰਜ ਸੀਗੇ ਜਾਂ ਕਿਵੇਂ ਦਾ ਹੈਗਾ ਕਿ ਕੁਝ?
ਨਹੀਂ, ਐਸਾ ਕੁਝ ਵੀ ਨਹੀਂ ਹੈ। We have no past history. ਸਾਡੇ ਕੋਲ ਦਾ ਕੋਈ ਪਾਸਟ ਰਿਕਾਰਡ, ਪਾਸਟ ਹਿਸਟਰੀ ਨਹੀਂ ਹੈ। ਦੋ ਸੇਵਾਦਾਰ ਸੀਗੇ, ਇੱਕ ਇਹ, ਇੱਕ ਅੰਮ੍ਰਿਤ ਸੀਗਾ, ਦੋਨੋਂ ਇਕੱਠੇ। ਨਾਲ ਦਾ ਕਮਰਾ ਹੈਗਾ, ਤੁਸੀਂ ਦੇਖ ਹੀ ਰਹੇ ਹੋ, ਉੱਥੇ ਰਹਿੰਦੇ ਸੀ, ਸੇਵਾ ਕਰਦੇ ਸੀ ਗੁਰਦੁਆਰਾ ਸਾਹਿਬ ਦੀ, ਬਾਬਾ ਜੀ ਦੀ। ਤੇ ਹੁਣ ਕਿਸ ਗੱਲ ਕਰਕੇ ਉਹਨੇ ਮਰਡਰ ਕੀਤਾ, ਇਹ ਤਾਂ ਉਹ ਪਕੜੇ ਜਾਂਦੇ ਸਾਨੂੰ ਦੱਸ ਸਕਦਾ।
ਸਰ, ਇਹਦੇ 'ਚ ਪਤਾ ਲੱਗਾ ਜੀ ਕਿ
ਸਰ, ਕਿੰਨੀ ਕੁ ਉਮਰ ਸੀਗੀ ਉਹਦੀ ਤੇ ਔਰ ਗ੍ਰਿਫਤਾਰ ਨਹੀਂ ਹੋਇਆ ਜੀ?
ਮੈਂ ਦੱਸਿਆ ਜੀ, ਰਾਤ ਮਰਡਰ ਹੋਇਆ ਕੋਈ ਤਕਰੀਬਨ ਅ, ਦਸ ਵਜੇ ਦੇ ਅ, ਬਾਅਦ ਜਿਹੜਾ ਹੈਗਾ ਹੈ, ਔਰ ਉਮਰ ਦੀ ਛੋਟੀ ਹੋਈ ਹੈ, ਵੀਹ ਬਾਈ ਸਾਲ ਦਾ ਸਾਰਾ ਹੋਣਾ ਅਜੇ। ਅਸੀਂ ਉਹਨੂੰ ਰੇਡਸ ਕਾਫੀ ਕੀਤੇ ਰਾਤ ਦੇ। ਇਸ ਵਕਤ ਵੀ ਸਾਡੀ ਪਾਰਟੀਆਂ ਕਾਫੀ ਸਾਰੀਆਂ ਇਲਾਕੇ 'ਚ ਫੈਲੀਆਂ ਪਈਆਂ ਉਹਨੂੰ ਫੜਨ ਵਾਸਤੇ। ਉਹਦੇ ਰਿਸ਼ਤੇਦਾਰਾਂ ਤੇ, ਉਹਦੇ ਸਗੇ ਸੰਬੰਧੀਆਂ ਤੇ, ਉਹਦੇ ਸਾਥੀਆਂ ਤੇ ਅਸੀਂ ਰੇਡ ਕਰ ਰਹੇ ਹਾਂ। ਬਹੁਤ ਜਲਦੀ ਕਾਬੂ ਆ ਜਾਏਗਾ, ਕੋਈ ਵੱਡੀ ਗੱਲ ਨਹੀਂ ਹੈ ਇਹ।
ਸਰ, ਉਹਦੇ ਕੋਲ ਰਿਵਾਲਵਰ ਵੀ ਸਰ ਜਿਹੜਾ ਬਾਬਾ ਜੀ ਦਾ ਲੈ ਕੇ ਦੱਸਦੇ ਵੀ ਚਲਾ ਗਿਆ ਜੀ, ਉਹਦਾ ਕੋਈ?
ਨਹੀਂ, ਐਸੀ ਤੇ ਕੋਈ
ਸਰ, ਇਹ ਰਿਵਾਲਵਰ ਉਹਨਾਂ ਕੋਲ ਸੀ, ਉਹ ਇੱਥੋਂ ਮਿਸ ਹੈਗਾ।
ਰਿਵਾਲਵਰ ਮਿਸਿੰਗ ਆ, ਚੈੱਕ ਕਰਦੇ ਆ ਉਹ ਲੈ ਗਿਆ ਜਾਂ ਕੌਣ ਲੈ ਗਿਆ, we'll tell you.
ਇੱਕ ਗਨ ਵੀ ਸੀ ਜੀ ਉਹਨਾਂ ਦੀ, ਬਾਬਾ ਜੀ ਦੀ ਗਨ ਵੀ ਹੈਗੀ ਸੀ ਜੀ ਉਹਨਾਂ ਕੋਲ।
ਹਾਂਜੀ,
ਜਮ੍ਹਾਂ।
ਜਮ੍ਹਾਂ ਕਰਾਈ।
ਗਨ ਉਹਨਾਂ ਦੀ ਜਮ੍ਹਾਂ ਹੈਗੀ ਹੈ ਜੀ, ਗਨ ਜਮ੍ਹਾਂ ਉਹਨਾਂ ਦੀ।
ਸਰ, ਪੈਸਿਆਂ ਦੀ ਕੋਈ ਲੁੱਟ ਹੋਈ ਹੈ? ਪੈਸੇ ਵੀ ਲੈ ਕੇ ਗਿਆ ਕੁਝ?
ਨਾ, ਐਸਾ ਕੋਈ, ਮੈਂ ਪਹਿਲੇ ਕਿਹਾ ਵੀ ਕੋਈ ਹੋਰ ਐਂਗਲ ਨਹੀਂ ਹੈ, ਨਾ ਡਕੈਤੀ ਦਾ, ਨਾ ਰੋਬਰੀ ਦਾ, ਨਾ ਅਸੀਂ ਇਹਨੂੰ ਕਹੀਏ ਕਿ ਕੋਈ ਹੋਰ ਇਹਨੂੰ ਅਸੀਂ ਐਵੇਂ। ਮੈਨੂੰ ਕਈ ਫੋਨ ਚਾਰ ਚੁਫੇਰੇ ਚੱਲ ਰਹੇ ਨੇ, ਕਈ ਕੋਈ ਕੁਝ ਕਰ ਰਿਹਾ, but I would like to stress upon this fact, ਮੈਂ ਇਸ ਗੱਲ ਨੂੰ ਜ਼ੋਰ ਦੇ ਕਵਾਂਗਾ ਕਿ it's a murder, simple murder. ਉਹਨੇ ਕਿਉਂ ਕੀਤਾ? ਕਿਉਂਕਿ ਕੋਈ ਬਾਹਰ ਦਾ ਬੰਦਾ ਤੇ ਆਇਆ ਨਹੀਂ, ਕੋਈ ਹੋਰ ਦੋਸ਼ੀ ਨਹੀਂ, ਕੋਈ ਸਾਥੀ ਨਹੀਂ, ਕੋਈ ਵਜ੍ਹਾ ਰੰਜਿਸ਼ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅਹ ਰੋਜ਼ ਦੀ ਤਰ੍ਹਾਂ ਉਹ ਬਾਬਾ ਜੀ ਸੇਵਾ ਕਰਦਾ ਸੀਗਾ, ਰਾਤ ਵੀ ਉਹਨੇ ਕੁੰਡੀ ਲਗਾ ਕੇ ਸੇਵਾ ਕਰ ਰਿਹਾ ਸੀਗਾ। ਹੁਣ ਅੰਦਰ ਕੀ ਵਾਪਰਿਆ ਐਸਾ ਜਿਸ ਤੋਂ ਤੈਸ਼ ਚ ਆ ਕੇ ਉਹਨੇ ਅਹ, ਉਹਨਾਂ ਦਾ ਮਰਡਰ ਕਰਤਾ, ਇਹ ਤਾਂ ਪਕੜੇ ਜਾਣ ਤੇ ਉਹੀ ਸਾਨੂੰ ਦੱਸ ਸਕਦਾ, ਫੜੇ ਜਾਣ ਤੇ ਉਹਦਾ ਜਿਹੜਾ ਹੈਗਾ।
ਭਾਈ ਮਨਜੀਤ ਸਿੰਘ ਨੇ ਸ਼ੱਕ ਜ਼ਾਹਰ ਕੀਤਾ ਜੀ, ਇਹ ਕਿਤੇ ਨਾ ਕਿਤੇ ਵੱਡੀ ਸਾਜ਼ਿਸ਼ ਹੋ ਸਕਦੀ ਹੈ।
ਮੈਂ ਇਸ ਬਾਰੇ ਹਜੇ ਕੋਈ ਕਮੈਂਟ ਨਹੀਂ ਕਰ ਸਕਦਾ ਜੀ, ਬਟ ਮੈਂ ਆਪਣਾ ਤੁਹਾਨੂੰ ਪੁਆਇੰਟ ਆਫ View ਦੱਸਤਾ ਜੋ ਸਾਡੀ ਹੁਣ ਤੱਕ ਦੀ ਤਫਤੀਸ਼ ਹੈ, ਜੋ ਸਾਡੀ ਹੁਣ ਤੱਕ ਦੀ ਆਬਜ਼ਰਵੇਸ਼ਨ ਹੈ। ਜਦੋਂ ਰਮਨਜੀਤ ਸਾਡੇ ਕਾਬੂ ਆਏਗਾ, ਬਹੁਤਾ ਅਮ, ਦੂਰ ਨਹੀਂ ਹੈ, very soon we'll catch him.
Sir ਕੀ
ਸਾਰੀ ਗੱਲ ਤੁਹਾਡੇ ਸਾਹਮਣੇ ਲਿਆ ਕੇ ਬੇਨਕਾਬ ਅਸੀਂ ਕਰ ਦਿਆਂਗੇ।
ਸਰ, ਮਾਮਲਾ ਰਜਿਸਟਰਡ ਹੋਇਆ, ਕਿਹੜੀਆਂ ਧਾਰਾਵਾਂ ਤਹਿਤ ਹੋ ਗਿਆ ਜੀ?
ਤਿੰਨ ਸੌ ਦੋ ਦੇ ਤਹਿਤ ਜੀ, ਤਿੰਨ ਸੌ ਦੋ ਇਸ ਮਰਡਰ ਕੇਸ, ਔਰ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ।
ਨੈਕਸਟ ਸਟੈਪ?
ਰੈਸਟ ਅਸ਼ੋਰਡ, ਅਸੀਂ ਪੂਰਾ ਜ਼ੋਰ ਲਗਾ ਕੇ ਇਹਨੂੰ ਬਹੁਤ ਜਲਦੀ ਕਾਬੂ ਕਰਕੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਸਰ, ਇਹ ਕੋਈ ਡਰੱਗਸ ਵਗੈਰਾ ਵੀ ਲੈਂਦਾ ਸੀ ਜਿਹੜਾ ਆਰੋਪੀ ਇਹਦੇ ਵਿੱਚ ਕੋਈ ਆਈ ਇਸ ਤਰ੍ਹਾਂ ਦੀ ਗੱਲ?
ਦੋਸਤ, ਜਦੋਂ ਮੈਂ ਉਹਨੂੰ ਫੜਿਆ ਨਹੀਂ, how can I tell you? ਸਾਡੇ ਕੋਲ ਹਿਸਟਰੀ ਕੋਈ ਨਹੀਂ ਅਸੀਂ ਉਹਦੀ। It will be wrong to, ਦੇਖੋ, it will be wrong to level any allegation.
ਐਟ this stage. ਇੱਕ ਵਾਰੀ ਉਹਨੂੰ ਆ ਜਾਣ ਦਿਓ, ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਹੈਗੇ ਆ ਅਸੀਂ ਤੁਹਾਡੇ ਸਾਹਮਣੇ ਖੋਲ ਕੇ ਦੇ ਦਿਆਂਗੇ।
ਨਾਲੇ ਰਮਨਜੀਤ ਸਿੰਘ ਜਿਹੜਾ ਫਰਾਰ ਹੈ, ਉਧਰ ਪੁਲਿਸ ਦਾ ਕਹਿਣਾ ਹੈ ਕਿ ਇਹ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ ਤਾਂ ਕਤਲ ਹੋਇਆ, ਪਰ ਪਰਿਵਾਰ ਦਾ ਕਹਿਣਾ ਕਿ ਜਾਂਚ ਦਾ ਵਿਸ਼ਾ ਹੈ ਕਿ ਕਤਲ ਕਿਸੇ ਤੋਂ ਕਰਵਾਇਆ ਗਿਆ। ਆਸੋ ਸਵੇਰ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਸੰਤ ਭਿੰਡਰਾਂ ਵਾਲਿਆਂ ਦੇ ਚੇਲੇ ਜਿਹੜੇ ਬਲਵਿੰਦਰ ਸਿੰਘ ਨੇ, ਭਾਣਜੇ ਮਾਫ ਕਰਨਾ, ਉਹਨਾਂ ਦਾ ਕਤਲ ਹੋ ਗਿਆ, ਜਿਸ ਤੋਂ ਬਾਅਦ ਸਵੇਰ ਦੀ ਖਬਰ ਚੱਲ ਰਹੀ ਸੀ ਤਾਂ ਉਸੇ ਵਿਚਕਾਰ ਹੁਣ ਪੁਲਿਸ ਦਾ ਵੱਡਾ ਬਿਆਨ ਆਇਆ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਰਮਨਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਉਸ ਤੋਂ ਪੁੱਛਗਿੱਛ ਰਾਹੀਂ ਸਾਰੇ ਸਬੂਤ ਤੇ ਸਾਰੇ